ਸਾਹਿਬਜ਼ਾਦੇ ਜਿਹੜੇ ਤਿਆਰ ਬਰ ਤਿਆਰ ਰਹਿੰਦੇ ਸੀਗੇ ਜਾਂ ਵੱਡੇ ਸਾਹਿਬਜ਼ਾਦੇ ਤਿਆਰ ਬਰ ਤਿਆਰ ਸੀ ਜਿਨ੍ਹਾਂ ਨੇ ਜੰਗਾਂ ਲੜੀਆਂ, ਸੋ ਉਸੇ ਤਰ੍ਹਾਂ ਇੱਕ ਜਿਹੜਾ ਆ ਜੇ ਕਹਿ ਸਕਦੇ ਉਸੇ ਤਰ੍ਹਾਂ ਬਾਈ ਹੁਣੀ ਜਿਹੜੇ ਤਿਆਰ ਬਰ ਤਿਆਰ ਹੋ ਕੇ ਸ਼ਰਧਾਂਜਲੀ ਦੇਣ ਜਿਹੜਾ ਛੋਟੇ ਸਾਹਿਬਜ਼ਾਦੇ ਨੂੰ ਇੱਥੇ ਪਹੁੰਚੇ ਹੋਏ ਨੇ।
ਇੱਕ ਫਕਰ ਮਹਿਸੂਸ ਹੁੰਦਾ ਗਾ, ਜੋਸ਼ ਪੈਦਾ ਹੁੰਦਾ ਗਾ ਇਹ ਦੇਖ ਕੇ ਕਿ ਆਪਣੀ ਜੋ ਛੋਟੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਨੇ ਜੋ ਸਿੱਖੀ ਕਾਇਮ ਰੱਖੀ, ਨੀਹਾਂ ਦੇ ਵਿੱਚ ਖੜ ਕੇ ਮਤਲਬ ਡੋਲੇ ਨਹੀਂ ਹੈਗੇ। ਇਹ ਚੀਜ਼ ਸਿੱਖਣ ਨੂੰ ਮਿਲਦੀ ਹੈ ਕਿ ਆਪਣੀ ਉਹ ਅਣਖ ਅਣਖ ਨੂੰ ਬਣਾ ਕੇ ਰੱਖਣਾ ਚਾਹੀਦਾ।
ਅੱਜ ਦੇ ਸਮੇਂ ਵਿੱਚ ਸ਼ਸਤਰ ਵਿੱਦਿਆ ਦੀ ਕਿੰਨੀ ਕੁ ਜ਼ਿਆਦਾ ਅਹਿਮੀਅਤ ਹੈਗੀ ਹੈ?
ਇਹਦੀ ਬਹੁਤ ਅਹਿਮੀਅਤ ਹੈ, ਕਿਉਂਕਿ ਕੜ- ਕੁੜੀਆਂ ਨੂੰ ਇਹ ਵੱਧ ਤੋਂ ਵੱਧ ਸਿੱਖਣੀ ਚਾਹੀਦੀ ਆਪਣੀ ਸੇਫਟੀ ਵਾਸਤੇ, ਕਿਉਂਕਿ ਉਹਨਾਂ ਅਗਰ ਉਹਨਾਂ ਨੂੰ ਸ਼ਸਤਰ ਵਿੱਦਿਆ ਆਉਂਦੀ ਹੈ ਤਾਂ ਉਹਨਾਂ ਕਨੀ ਕੋਈ ਅੱਖ ਚੱਕ ਕੇ ਨਹੀਂ ਦੇਖ ਸਕਦਾ ਹੈਗਾ। ਅਸੀਂ ਤਾਂ ਨਹੀਂ ਕਦੇ ਮਤਲਬ ਸ਼ਸਤਰਾਂ ਤੋਂ ਬਿਨਾਂ ਹੁੰਦੇ ਹੈਗੇ, ਕਿਉਂਕਿ ਸਾਡੇ ਸ਼੍ਰੀ ਸਾਹਿਬ ਤਾਂ ਪਾਈ ਹੁੰਦੀ ਹੈ ਆਪਣੀ ਸੇਫਟੀ ਦੇ ਵਾਸਤੇ। ਅਗਰ ਕਿਸੇ ਹੋਰ ਤੇ ਵੀ ਜ਼ੁਲਮ ਹੋ ਰਿਹਾ ਤਾਂ ਅਸੀਂ ਉਹਨਾਂ ਨੂੰ ਵੀ ਬਚਾਵਾਂਗੇ। ਕੋਈ ਅਬਲਾ ਨਾਰੀ ਆ, ਉਹਦੇ ਕੋਲ ਸ਼ਸਤਰ ਨਹੀਂ ਹੈਗਾ ਤਾਂ ਅਸੀਂ ਉਹਨਾਂ ਦੀ ਵੀ ਰੱਖਿਆ ਕਰਾਂਗੇ।
ਚੀਜ਼ਾਂ ਵੀ ਕਿਵੇਂ ਲੱਗਿਆ, ਕਦੋਂ ਤੋਂ ਪਹੁੰਚੇ ਹੋ?
SriFatehgarhSahib ਦੀ ਧਰਤੀ ਦੇ ਉੱਤੇ ਖੜੇ ਹੋਏ ਆ, ਵੱਖੋ ਵੱਖਰੇ ਤਰੀਕੇ ਨਾਲ ਨੌਜਵਾਨ ਜਿਹੜੇ ਇੱਥੇ ਪਹੁੰਚ ਰਹੇ ਨੇ, ਪਰ ਕੁਝ ਅਜਿਹੀ ਝਲਕੀ ਤੁਹਾਨੂੰ ਇੱਕ ਹੋਰ ਦਿਖਾਉਣ ਲੱਗੇ ਜਿੱਥੇ ਨੌਜਵਾਨ ਜਿਹੜੇ ਆ ਉਹ ਬਾਣੇ ਦੇ ਵਿੱਚ ਆਏ ਹੋਏ ਨੇ, ਹੱਥਾਂ ਦੇ ਵਿੱਚ ਸ਼ਸਤਰ ਫੜੇ ਹੋਏ ਨੇ। ਜਿਸ ਤਰ੍ਹਾਂ ਸਾਹਿਬਜ਼ਾਦੇ ਜਿਹੜੇ ਤਿਆਰ ਬਰ ਤਿਆਰ ਰਹਿੰਦੇ ਸੀਗੇ ਜਾਂ ਵੱਡੇ ਸਾਹਿਬਜ਼ਾਦੇ ਤਿਆਰ ਬਰ ਤਿਆਰ ਸੀ ਜਿਨ੍ਹਾਂ ਨੇ ਜੰਗਾਂ ਲੜੀਆਂ, ਸੋ ਉਸੇ ਤਰ੍ਹਾਂ ਇੱਕ ਜਿਹੜਾ ਆ ਜੇ ਕਹਿ ਸਕਦੇ ਉਸੇ ਤਰ੍ਹਾਂ ਬਾਈ ਹੁਣੀ ਜਿਹੜੇ ਤਿਆਰ ਬਰ ਤਿਆਰ ਹੋ ਕੇ ਸ਼ਰਧਾਂਜਲੀ ਦੇਣ ਜਿਹੜਾ ਛੋਟੇ ਸਾਹਿਬਜ਼ਾਦੇ ਨੂੰ ਇੱਥੇ ਪਹੁੰਚੇ ਹੋਏ ਨੇ। ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਭਾਜੀ, ਕਿਹੜੇ ਨਗਰ ਤੋਂ ਆਏ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਜੋ ਪਿੰਡ ਹੈ ਜੀ, ਪਿੰਡ ਕਾਨਗੜ੍ਹ ਤੇ ਡਿਸਟ੍ਰਿਕਟ ਮਾਨਸਾ, ਬਠਿੰਡਾ ਦੇ ਕੋਲੋਂ ਆਇਆ ਜੀ।
ਜੀ ਭਾਜੀ, ਨੌਜਵਾਨ ਤਾਂ ਬਹੁਤ ਆਂਦੇ ਦੇਖੇ, ਪਰ ਤੁਹਾਡੀ ਇੱਕ ਅਲੱਗ ਹੀ ਪਹਿਚਾਣ ਹੈਗੀ ਆ ਨਾ, ਜਿਸ ਤਰ੍ਹਾਂ ਤੁਸੀਂ ਸ਼ਸਤਰ ਵੀ ਪਾਏ ਹੋਏ ਨੇ, ਆ ਗੋਲੀਆਂ ਦੇ ਨਿਸ਼ਾਨ ਨੇ, ਹੱਥਾਂ ਵਿੱਚ ਸ਼ਸਤਰ ਫੜੇ ਹੋਏ ਨੇ, ਕਿਉਂਕਿ ਜਿਸ ਟਾਈਮ ਸਾਹਿਬਜ਼ਾਦੇ ਇੱਥੇ ਆਏ ਸੀਗੇ ਜਾਂ ਫਿਰ ਚਮਕੌਰ ਦੀ ਕਿਹੜੀ ਜੰਗ ਹੋਈ ਸੀ ਤਾਂ ਉਹਨਾਂ ਨੇ ਵੀ ਸ਼ਸਤਰਧਾਰੀ ਸੀਗੇ ਹਨਾ ਪੂਰੇ।
ਹਾਂਜੀ ਹਾਂਜੀ ਜੀ।
ਤਾਂ ਤੁਸੀਂ ਕੀ ਸੋਚ ਲੈ ਕੇ ਅੱਜ ਇੱਥੇ ਇਸ ਤਰ੍ਹਾਂ ਸ਼ਸਤਰਧਾਰੀ ਹੋ ਕੇ ਆਏ ਜੀ?
ਕਿਉਂਕਿ ਇੱਧਰ ਸਾਡਾ ਪ੍ਰੋਗਰਾਮ ਸੀ, ਇਹ ਗੱਤਕੇ ਦੀ ਡਰੈਸ ਹੈ ਸਾਡੀ, ਤੇ ਮਤਲਬ ਜਦੋਂ ਗੱਤਕਾ ਖੇਡਦੇ ਹਾਂ ਅਸੀਂ ਜਾਂ ਕਰਦੇ ਹਾਂ ਤਾਂ ਉਦੋਂ ਸਾਡੀ ਡਰੈਸ ਪਾਈ ਜਾਂਦੀ ਹੈਗੀ, ਵੈਸੇ ਨਹੀਂ ਪਾਉਂਦੇ। ਵੈਸੇ ਸਾਡੇ ਨੀਲਾ ਬਾਣਾ ਹੁੰਦਾ ਗਾ ਜਦੋਂ ਅਸੀਂ ਕਿਤੇ ਵੀ ਜਾਂਦੇ ਹਾਂ। ਤਾਂ ਅਸੀਂ ਇੱਧਰ ਸਾਡਾ ਪ੍ਰੋਗਰਾਮ ਸੀ ਤੇ ਨਾਲ ਦੀ ਨਾਲ ਅਸੀਂ ਇੱਧਰ ਦ- ਦਰਸ਼ਨ ਦੀਦਾਰਿਆਂ ਦੇ ਲਈ ਆਏ ਹਾਂ, ਸਾਰੀ ਜੋ ਸਾਰੀ ਜ- ਗੱਤਕਾ ਟੀਮ ਹੈ ਆਪਣੀ ਜੀ।
ਭਾਜੀ, ਅੱਜ ਦੇ ਸਮੇਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ, ਕਿਵੇਂ ਮਹਿਸੂਸ ਕਰ ਰਹੇ ਹੋ ਜੀ ਜਿਹੜਾ ਸ਼ਹੀਦੀ ਦਿਹਾੜੇ ਚੱਲਦੇ ਆ?
ਦੇਖੋ ਜੀ, ਆਹ ਦਰਸ਼ਨ ਦੀਦਾਰੇ ਕੀਤੇ ਆ, ਬਹੁਤ ਚੰਗਾ ਲੱਗਿਆ, ਕਿਉਂਕਿ ਇਸ ਦਿਨਾਂ ਦੇ ਵਿੱਚ ਮਤਲਬ ਇੱਕ ਫਕਰ ਮਹਿਸੂਸ ਹੁੰਦਾ ਗਾ, ਜੋਸ਼ ਪੈਦਾ ਹੁੰਦਾ ਗਾ ਇਹ ਦੇਖ ਕੇ ਕਿ ਆਪਣੀ ਜੋ ਛੋਟੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਨੇ ਜੋ ਸਿੱਖੀ ਕਾਇਮ ਰੱਖੀ, ਨੀਹਾਂ ਦੇ ਵਿੱਚ ਖੜ ਕੇ ਮਤਲਬ ਡੋਲੇ ਨਹੀਂ ਹੈਗੇ। ਇਹ ਚੀਜ਼ ਸਿੱਖਣ ਨੂੰ ਮਿਲਦੀ ਹੈ ਕਿ ਆਪਣੀ ਉਹ ਅਣਖ ਅਣਖ ਨੂੰ ਬਣਾ ਕੇ ਰੱਖਣਾ ਚਾਹੀਦਾ ਗਾ।
ਜੀ ਜੀ।
ਜੀ।
ਅੱਛਾ ਭਾਜੀ, ਜਿਸ ਤਰ੍ਹਾਂ ਸ਼ਸਤਰ ਵਿੱਦਿਆ ਦੀ ਆਪਾਂ ਗੱਲ ਕਰ ਲੈਂਦੇ ਹਾਂ, ਤੁਸੀਂ ਵੀ ਜਿੱਦਾਂ ਹੁਣ ਤੁਹਾਡਾ ਪ੍ਰਦਰਸ਼ਨੀ ਵੀ ਹੈਗੀ ਆ, ਤੇ ਅੱਜ ਦੇ ਸਮੇਂ ਵਿੱਚ ਸ਼ਸਤਰ ਵਿੱਦਿਆ ਕਿੰਨੀ ਕੁ ਜ਼ਿਆਦਾ ਜਿਹੜੀ ਆ ਉਹ ਜ਼ਰੂਰੀ ਹੁੰਦੀ ਹੈ ਜੀ?
ਗੱਲ ਕਰ ਲਈ।
ਜੀ, ਅੱਗੇ ਆਪਾਂ ਇਹਨਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਉਮਰ ਹੈ ਤੁਹਾਡੀ, ਕੀ ਨਾਮ ਹੈ ਜੀ?
ਮੇਰਾ ਏਜ ਹੈਗੀ ਵੀਹ ਇਅਰਸ ਓਲਡ ਤੇ ਮੇਰਾ ਨਾਮ ਹੈਗਾ ਮੁਸਕਾਨ ਕੌਰ।
ਅੱਛਾ, ਤੇ ਤੁਹਾਡਾ ਨਾਮ ਪਿੱਛੇ ਜਿੱਦਾਂ ਕੱਲਾ ਕੱਲਾ ਹੀ ਮੁਸਕਾਨ ਨਾਮ ਆ
ਹਾਂਜੀ। ਨਹੀਂ ਜੀ, ਮੁਸਕਾਨ ਕੌਰ।
ਜੀ? ਤੇ ਸ਼ਸਤਰ ਵਿੱਦਿਆ ਦੀ ਆਪਾਂ ਗੱਲ ਕਰ ਲੈਂਦੇ ਆ, ਤੁਸੀਂ ਵੀ ਜਿੱਦਾਂ ਥੋੜੀ ਜਿਹੀ ਉਮਰ ਆ, ਸ਼ਸਤਰ ਵਿੱਦਿਆ ਸਿੱਖੇ, ਉਹਦੀ ਪ੍ਰਦਰਸ਼ਨੀ ਕਰ ਰਹੇ ਹੋ, ਤਾਂ ਅੱਜ ਦੇ ਸਮੇਂ ਵਿੱਚ ਸ਼ਸਤਰ ਵਿੱਦਿਆ ਦੀ ਕਿੰਨੀ ਕੁ ਜ਼ਿਆਦਾ ਅਹਿਮੀਅਤ ਹੈਗੀ ਹੈ?
ਇਹਦੀ ਬਹੁਤ ਅਹਿਮੀਅਤ ਹੈ ਕਿਉਂਕਿ ਕੜ- ਕੁੜੀਆਂ ਨੂੰ ਇੱਕ ਵੱਧ ਤੋਂ ਵੱਧ ਸਿੱਖਣੀ ਚਾਹੀਦੀ ਆਪਣੀ ਸੇਫਟੀ ਵਾਸਤੇ, ਕਿਉਂਕਿ ਉਹਨਾਂ ਅਗਰ ਉਹਨਾਂ ਨੂੰ ਸ਼ਸਤਰ ਵਿੱਦਿਆ ਆਉਂਦੀ ਹੈ ਤਾਂ ਉਹਨਾਂ ਕਨੀ ਕੋਈ ਅੱਖ ਚੱਕ ਕੇ ਨਹੀਂ ਦੇਖ ਸਕਦਾ ਹੈਗਾ। ਆਪਣੀ ਸੇਫਟੀ ਦੇ ਵਾਸਤੇ। ਨਹੀਂ ਅਗਲਾ ਹਰ ਕੋਈ ਨਾ ਮਤਲਬ ਗਲਤ ਨਿਗਾਹ ਦੇ ਨਾਲ ਦੇਖਦਾ, ਤਾਂ ਉਹ ਜੇ ਅਗਰ ਕੁੜੀ ਨੂੰ ਸ਼ਸਤਰ ਵਿੱਦਿਆ ਆਉਂਦੀ ਹੈ ਤਾਂ ਉਹਦੇ ਕਨੀ ਕੋਈ ਵੀ ਗਲਤ ਨਿਗਾਹ ਨਾਲ ਨਹੀਂ ਦੇਖੂਗਾ ਤੇ ਉਹ ਆਪਣੇ ਆਪ ਨੂੰ ਸੇਫ ਰੱਖੂਗੀ।
ਜੀ? ਪਹਿਲਾਂ ਵੀ ਤੁਸੀਂ ਦਮਾਲਾ ਬੰਨ੍ਹਦੇ ਸੀ ਜਾਂ ਬਾਅਦ ਚੋਂ ਬੰਨ੍ਹਣਾ ਸ਼ੁਰੂ ਕੀਤਾ?
ਨਹੀਂ, ਮੈਂ ਹੀ ਜਿੰਨਾ ਮਤਲਬ ਸ਼ੁਰੂ ਤੋਂ ਬੰਨ੍ਹਦੀ ਆਂਗੀ ਗੱਤਕਾ, ਜਿੰਨਾ ਟਾਈਮ ਹੋ ਗਿਆ ਮੈਨੂੰ ਸਿੱਖਦੀ ਨੂੰ, ਉਦੋਂ ਤੋਂ ਹੀ ਮੈਂ ਸਿੱਖੀ ਦੇ ਨਾਲ ਜੁੜੀ ਹੋਈ ਹਾਂ ਤੇ ਮੈਂ ਗੱਤ ਦਮਾਲਾ ਬੰਨ੍ਹਦੀ ਆਂਗੀ।
ਜਿਸ ਤਰ੍ਹਾਂ ਤੁਸੀਂ ਕੁੜੀਆਂ ਦੀ ਗੱਲ ਕੀਤੀ ਹੈ ਕਿ ਜੇ ਕੁੜੀ ਕੁੜੀ ਨਹੀਂ ਤਾਂ ਅਬਲਾ ਨਾਰੀ ਸਮਝਦੇ ਆ, ਹੁਣ ਤੁਸੀਂ ਸਿੰਘਣੀ ਹੋ, ਹੁਣ ਤੁਹਾਡੇ ਕੋਲ ਕੋਈ ਅੱਖ ਚੱਕ ਕੇ ਨਹੀਂ ਦੇਖ ਸਕਦਾ। ਕਦੇ ਇਦਾਂ ਦੀ ਘਟਨਾ ਵਾਪਰੀ ਵੀ ਹੈ? ਕਦੇ ਫੀਲ ਹੋਇਆ ਕਿ ਹਾਂ ਵੀ ਮੇਰਾ ਦਮਾਲਾ ਬੰਨਿਆ ਵਾ, ਉਹਨੂੰ ਦੇਖੇ ਵੀ ਮਤਲਬ ਜਿਹੜੇ ਗਲਤ ਅਨਸਰ ਹੁੰਦੇ ਆ ਉਹਨਾਂ ਦੀਆਂ ਨਿਗਾਹ 'ਚ ਫਰਕ ਪਿਆ ਹੋਵੇ ਜਾਂ ਉਹ ਡਰੇ ਹੋਣ?
ਹਾਂਜੀ, ਉਹਨਾਂ ਨੂੰ ਹੁੰਦਾ ਵੀ ਹਾਂ ਵੀ ਅਸੀਂ ਅਗਰ ਇੱਦਾਂ ਦੇਖਾਂਗੇ ਤਾਂ ਵੀ ਮਤਲਬ ਇਹ- ਕਿਉਂਕਿ ਅਸੀਂ ਤਾਂ ਨਹੀਂ ਕਦੇ ਮਤਲਬ ਸ਼ਸਤਰਾਂ ਤੋਂ ਬਿਨਾਂ ਹੁੰਦੇ ਹੈਗੇ, ਕਿਉਂਕਿ ਸਾਡੇ ਸ਼੍ਰੀ ਸਾਹਿਬ ਤਾਂ ਪਾਈ ਹੁੰਦੀ ਹੈ ਆਪਣੀ ਸੇਫਟੀ ਦੇ ਵਾਸਤੇ। ਅਗਰ ਕਿਸੇ ਹੋਰ ਤੇ ਵੀ ਜ਼ੁਲਮ ਹੋ ਰਿਹਾ ਤਾਂ ਅਸੀਂ ਉਹਨਾਂ ਨੂੰ ਵੀ ਬਚਾਵਾਂਗੇ, ਆਪਣੇ ਆਪ ਨੂੰ ਨਹੀਂ, ਅਸੀਂ ਉਹਦੀ ਵੀ ਰੱਖਿਆ ਕਰਾਂਗੇ। ਅਗਰ ਕੋਈ ਅਬਲਾ ਨਾਰੀ ਹੈ, ਉਹਦੇ ਕੋਲ ਸ਼ਸਤਰ ਨਹੀਂ ਹੈਗਾ, ਤਾਂ ਅਸੀਂ ਉਹਨਾਂ ਦੀ ਵੀ ਰੱਖਿਆ ਕਰਾਂਗੇ। ਕੋਈ ਬਜ਼ੁਰਗ ਹੈ, ਕੋਈ ਬੱਚਾ ਹੈ, ਤਾਂ ਅਸੀਂ ਸੇਫਟੀ ਸਭ ਲਈ ਵਰਤਾਂਗੇ।
ਅੱਛਾ, ਅੱਜ ਦੇ ਦਿਨਾਂ ਨੂੰ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ? ਮਾਤਾ ਗੁਜਰ ਕੌਰ ਜੀ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਆਪਣੇ ਸਾਹਿਬਜ਼ਾਦੇ ਸਾਹਮਣੇ ਅੱਖਾਂ ਦੇ ਸ਼ਹੀਦ ਕਰਵਾਏ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਤਾਂ ਇੱਥੇ ਆ ਕੇ ਕਿਵੇਂ ਦਾ ਮਹਿਸੂਸ ਕਰਦੇ
ਇੱਥੇ ਆ ਕੇ ਸਾਨੂੰ ਸ਼ਹਾਦਤ ਨੂੰ ਮਤਲਬ ਸ- ਮਨ ਉਹ ਕਰਨਾ ਚਾਹੀਦਾ ਹੈਗਾ, ਪਾਠ ਕਰਨਾ ਚਾਹੀਦਾ ਹੈਗਾ, ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈਗਾ।
ਤੁਸੀਂ? ਤੁਸੀਂ ਕੀ ਮਹਿਸੂਸ ਕਰਦੇ ਹੋ?
ਮ- ਜਿੱਦਾਂ ਉਹ ਪਹਿਲਾਂ ਹੀ ਉਹ ਸੀਗੇ, ਮਤਲਬ ਮੰਨ ਲਓ ਵੀ।
ਕਦੇ ਕਦੇ ਮਨ ਅੰਦਰੋਂ ਇਮੋਸ਼ਨਲ ਵੀ ਹੁੰਦਾ, ਕਿਉਂਕਿ ਕਈ ਵਾਰ ਅੱਖਾਂ 'ਚ ਪਾਣੀ ਵੀ ਆ ਜਾਂਦਾ ਹੁੰਦਾ।
ਹਾਂਜੀ, ਜ਼ਰੂਰ ਆਉਂਦਾ ਹੈਗਾ, ਪਰ ਫਿਰ ਵੀ ਏਦਾਂ ਮੰਨ ਲਈਦਾ ਵੀ ਹਾਂ ਵੀ ਉਹ ਬਹੁਤ ਜ਼ਿਆਦਾ ਹਨਾ ਸ- ਸੂਰਮੇ ਹੀ ਸੀਗੇ, ਆਪਾਂ ਤਾਂ ਉਹਨਾਂ ਦੀ ਜਗ੍ਹਾ ਲੈ ਵੀ ਨਹੀਂ ਸਕਦੇ ਤੇ ਕਦੇ ਲੈ ਵੀ ਨਹੀਂ ਸਕਦੇ।
ਮਤਲਬ ਜੋ ਸੋਚਦੇ ਸੀ ਉਹ ਸਾਡੀ ਸੱਤ ਸੋਚਿਆ ਵੀ ਨਹੀਂ ਜਾ ਰਿਹਾ ਉਹਨਾਂ ਦੇ ਹਿਸਾਬ ਨਾਲ, ਹਨਾ ਜੀ? ਤੇ ਉਹ ਸ਼ਹਾਦਤ ਦੇਣੀ ਤਾਂ ਬਹੁਤ ਦੂਰ ਦੀ ਗੱਲ ਹੋ ਜਾਂਦੀ ਹੈ ਨਾ ਜੀ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ
ਕੀ ਨਾਮ ਜੀ ਆਪਣਾ?
ਇਹਨਾਂ ਦਾ ਨਹੀਂ,
ਅੱਛਾ, ਮੈਂ ਲਾ ਸਾਰੇ ਤੁਹਾਡੇ ਪੈਰੇ 'ਚ ਹੀ ਰਹਿੰਦੇ ਆ।
ਆਈ ਨੇ ਬਸ।
ਸੋ ਇਹ ਸਾਡੇ ਨਾਲ ਜਿਹੜੇ ਆ ਸਿੰਘ ਮੌਜੂਦ ਸੀਗੇ ਜਿਹੜੇ ਇੱਥੇ ਗੱਤਕੇ ਦੀ ਪ੍ਰਦਰਸ਼ਨੀ ਕਰਨ ਆਏ, ਕਿਉਂਕਿ ਵੱਖੋ ਵੱਖਰੇ ਤਰੀਕੇ ਨਾਲ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ, ਪਰਿਵਾਰ ਨੂੰ, ਆਪਾਂ ਕਹਿ ਸਕਦੇ ਕਲਗੀਧਰ ਪਿਤਾ ਨੂੰ ਜਿਹੜਾ ਆਜ਼ਾਦ ਕੀਤਾ ਜਾ ਰਿਹਾ ਕਿ ਕਿਸ ਤਰ੍ਹਾਂ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਕਿਸ ਤਰ੍ਹਾਂ ਇੱਕ ਮਾੜਾ ਸਮਾਂ ਆਪਣੇ ਪਿੰਡੇ ਉੱਤੇ ਹੰਢਾਇਆ, ਜੰਗਲਾਂ ਦੇ ਵਿੱਚੋਂ ਕੰਡਿਆਂ ਦੇ ਉੱਤੋਂ ਜਿਹੜਾ ਚੱਲ ਕੇ ਲੰਘੇ ਤੇ ਕੌਮ ਦੀ ਜਿਹੜੀ ਕੌਮ ਨੂੰ ਜਿੰਦਾ ਰੱਖਿਆ, ਕੌਮ ਦੇ ਵਿੱਚ ਜਿਹੜੀ ਉਹ ਜਾਨ ਪਾਈ ਆ। ਸੋ ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ, ਫਿਲਹਾਲ ਲਈ ਦੇਖਦੇ ਰਹੋ pro punjab tv.